ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵੀ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਨਿਊ ਕਲੈਕਸ਼ਨ, ਜਿਹੜੀ ਆਪਾਂ ਅੱਜ ਦੇ ਸੂਟ ਲੈ ਕੇ ਆਏ ਆ, ਉਹ ਵਾਲੇ ਸੂਟ ਆਪਾਂ ਆਫਰ ਪ੍ਰਾਈਸ ਵਾਲੇ ਲੈ ਕੇ ਆਏ ਆ। ਅੱਜ ਮਸਲੀਨ ਦੁਪੱਟਾ ਸੂਟ ਆਏ ਨੇ, ਬਹੁਤ ਜੈਨੂਅਨ ਰੇਟ ਤੇ ਲੈ ਕੇ ਆਏ ਆ, ਕਿਉਂਕਿ ਇਹਨਾਂ ਦੇ ਸਾਡੀ ਆਫਰ ਲੱਗੀ ਹੋਈ ਹੈ। ਅੱਜ ਚੌਦਾਂ ਸੌ ਪੰਦਰਾਂ ਸੌ ਸੂਟ ਤੁਹਾਨੂੰ ਅੱਧੇ ਰੇਟ ਤੇ ਆਪਾਂ ਪ੍ਰੋਵਾਈਡ ਕਰਾਵਾਂਗੇ। ਤੇ ਆਪਾਂ ਨਾਲ ਦੀ ਨਾਲ ਲੋਕੇਸ਼ਨ ਦੱਸ ਦਈਏ, ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਆਪਾਂ ਗੁਰੂ ਨਾਨਕ ਵਾਲੇ ਵੱਜਦੇ ਹਾਂ ਤੇ ਸਾਡਾ ਜਿਹੜਾ ਪਿੰਡ ਹੈ Maisar khana, ਇਹ Bathinda ਮਾਨਸਾ ਰੋਡ ਦੇ ਉੱਤੇ ਪਿੰਡ ਆਪਣਾ ਰਹਿ ਜਾਂਦਾ। ਤੇ ਜਦੋਂ ਵੀ ਤੁਸੀਂ ਸਾਡੀ ਸ਼ਾਪ ਤੇ ਆਉਣਾ ਹੈ ਤੇ ਸਾਡਾ ਸਾਡੀ ਲੋਕੇਸ਼ਨ ਵੀ ਨਾਲ ਦਿੱਤੀ ਹੁੰਦੀ ਹੈ। ਤੇ ਤੁਸੀਂ ਸਾਡੇ ਚੈਨਲ ਨੂੰ, ਜੇ ਸਾਡੇ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ ਮਸਲੀਨ ਦੁਪੱਟਾ। ਆਜੋ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰੱਖ ਕੇ ਦੇਖਾਂਗੇ ਸੋਹਣੇ ਸੋਹਣੇ ਸੂਟ। ਤੇ ਅੱਜ ਆਪਾਂ ਰੇਟ ਵੀ ਤੁਹਾਨੂੰ ਬਹੁਤ ਘੱਟ ਦੇਵਾਂਗੇ, ਕਲਰ ਵੀ ਜਿਹੜੇ ਅੱਜ ਬੜੇ ਪਿਆਰੇ ਪਿਆਰੇ ਆਏ ਆ। ਤੇ ਆਹ ਲਓ ਜੀ, ਆਜੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਕਲਰ ਦਿਖਾਉਨੇ ਆ ਆਪਾਂ, ਤੇ ਕਲਰ ਜਿਹੜਾ ਆਪਾਂ ਤੁਹਾਨੂੰ ਦੇਵਾਂਗੇ ਬਹੁਤ ਹੀ ਸੋਹਣੇ ਕਲਰ ਦੇਵਾਂਗੇ ਤੇ ਪੰਜ ਮੀਟਰ ਆਲ ਓਵਰ ਦੇ ਵਿੱਚ ਆਪਾਂ ਤੁਹਾਨੂੰ ਕੱਪੜਾ ਦੇਵਾਂਗੇ। ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸਟਾਫ ਹੈ, ਪਿਓਰ ਕਾਟਨ ਦਾ ਜਿਹੜਾ ਸੂਟ ਆਪਾਂ ਤੁਹਾਨੂੰ ਦੇਵਾਂਗੇ ਮਸਲੀਨ ਦੁਪੱਟੇ ਦੇ ਨਾਲ। ਤੇ ਆਹ ਲਓ ਜੀ, ਤੁਸੀਂ ਇਹਨੂੰ ਪਹਿਲਾਂ ਤਾਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕੱਪੜਾ, ਸੌਫਟ ਵਾਲਾ, ਵਧੀਆ ਰੀਜਨਲ ਕਾਟਨ ਕੱਪੜਾ ਹੈ, ਬਹੁਤ ਹੀ ਸੋਹਣਾ। ਤੇ ਦੁਪੱਟਾ ਆਪਾਂ ਮਸਲੀਨ ਦਾ ਦੇਵਾਂਗੇ ਤੇ ਰੇਟ ਆਪਾਂ ਚੌਦਾਂ ਸਾਢੇ ਚੌਦਾਂ ਸੌ ਦੇ ਸੂਟ ਦਾ ਤੁਹਾਨੂੰ ਦੇਵਾਂਗੇ ਸਾਢੇ ਅੱਠ ਸੌ ਰੁਪਿਆ। ਸਾਢੇ ਅੱਠ ਸੌ ਦੇ ਵਿੱਚ ਆਪਾਂ ਵੱਡੇ ਮਸਲੀਨ ਦੇ ਢਾਈ ਮੀਟਰ ਦੇ ਦੁਪੱਟੇ ਨਾਲ ਸੂਟ ਦੇਵਾਂਗੇ। ਅੱਜ ਦੇ ਸੂਟ ਜਿਹੜੇ ਆਪਣੇ ਆਫਰ ਪ੍ਰਾਈਸ ਵਾਲੇ ਹੈ। ਤੇ ਤੁਸੀਂ ਸਾਡੇ ਕੋਲੋਂ ਆਨਲਾਈਨ ਸੂਟ ਵੀ ਮੰਗਾ ਸਕਦੇ ਹੋ, ਆਪਣੇ ਸਟੋਰ ਤੇ ਵਿਜ਼ਿਟ ਕਰਕੇ ਵੀ ਤੁਸੀਂ ਸਾਡੇ ਕੋਲੋਂ ਸੂਟ ਲੈ ਸਕਦੇ ਹੋ। ਤੇ ਤੁਸੀਂ ਇਹਦਾ ਜਿਹੜਾ ਦੁਪੱਟਾ ਕਲੋਜ਼ ਤੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮਲਮਲ ਆਪਣਾ ਪਿਓਰ ਮਸਲੀਨ ਦਾ ਦੁਪੱਟਾ ਹੈ, ਢਾਈ ਮੀਟਰ ਦੇ ਖੁੱਲੇ ਸਾਈਜ਼ ਦੇ ਨਾਲ ਹੈ। ਜਿਹੜੇ ਕਲਰ ਆਏ ਆ ਮੈਂ ਤੁਹਾਨੂੰ ਸਾਰੇ ਦਿਖਾਉਂਗੀ। ਪਹਿਲਾ ਕਲਰ ਆਪਾਂ ਤੁਹਾਨੂੰ ਮਸਟਰਡ ਕਲਰ ਦੇ ਵਿੱਚ ਦੇਵਾਂਗੇ ਤੇ ਦੂਸਰਾ ਕਲਰ ਆਪਾਂ ਤੁਹਾਨੂੰ ਬਲੈਕ ਕਲਰ ਦੇ ਵਿੱਚ ਦੇਵਾਂਗੇ। ਸੂਟ ਸਾਰੇ ਸੋਹਣੇ ਆ ਤੇ ਸਿਰਫ ਆਪਾਂ ਤੁਹਾਨੂੰ ਦੇਵਾਂਗੇ ਸਾਢੇ ਅੱਠ ਸੌ ਦਾ ਸੂਟ। ਸਾਢੇ ਅੱਠ ਸੌ ਦਾ ਸੂਟ ਆਪਾਂ ਤੁਹਾਨੂੰ ਦੇਵਾਂਗੇ, ਪੰਜ ਮੀਟਰ ਕੱਪੜਾ ਹੋਊਗਾ ਖੁੱਲੇ ਸਾਈਜ਼ ਦੇ ਨਾਲ ਤੇ ਨਾਲ ਢਾਈ ਮੀਟਰ ਦਾ ਮਸਲੀਨ ਦਾ ਦੁਪੱਟਾ ਹੋਊਗਾ। ਤੁਸੀਂ ਸਾਡੇ ਕੋਲੋਂ ਸੂਟ ਨੂੰ ਆਨਲਾਈਨ ਮੰਗਾ ਲਿਓ ਤੇ ਸਾਡੇ ਸਟੋਰ ਦੇ ਉੱਤੇ ਤੁਸੀਂ ਵਿਜ਼ਿਟ ਕਰਕੇ ਵੀ ਸੂਟ ਨੂੰ ਲੈ ਸਕਦੇ ਹੋ। ਇਹ ਵਾਲਾ ਬਲੈਕ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ ਤੇ ਦੁਪੱਟਾ ਖੁੱਲੇ ਸਾਈਜ਼ ਦਾ ਨਾਲ ਹੈ। ਆਹ ਲਓ ਜੀ, ਨਾਲ ਦੀ ਨਾਲ ਕਲਰਾਂ ਦੀ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਸੂਟ ਬੁੱਕ ਕਰ ਸਕਦੇ ਹੋ। ਵਧੀਆ ਹੌਲੀ ਚੁੰਨੀ ਦੇ ਨਾਲ ਸੂਟ ਹੈ, ਵਧੀਆ ਹੌਲਾ ਹੌਲਾ ਸਟਾਫ ਹੈ। ਤੇ ਆਹ ਲਓ ਜੀ, ਤੁਸੀਂ ਖੁੱਲੇ ਸਾਈਜ਼ ਦਾ ਦੁਪੱਟਾ ਦੇਖੀ ਜਾਇਓ, ਕਿੰਨੇ ਸੋਹਣੇ ਡਿਜ਼ਾਈਨ ਹੈ, ਡਿਜ਼ਾਈਨ ਵੀ ਪੂਰਾ ਸੋਹਣਾ ਹੈ, ਆਫਰ ਪ੍ਰਾਈਸ ਦੇ ਵਿੱਚ ਹੈ। ਤੁਹਾਨੂੰ ਇਹਦੇ ਵਿੱਚ ਬਹੁਤ ਸਾਰਾ ਬੈਨੀਫਿਟ ਹੈ, ਤੁਸੀਂ ਫਟਾਫਟ ਸੂਟ ਮੰਗਾ ਸਕਦੇ ਹੋ ਸਾਡੇ ਕੋਲੋਂ। ਜੇ ਤੁਹਾਡੇ ਕੋਲੇ ਕੋਈ ਪ੍ਰੋਗਰਾਮ ਹੈ, ਪਾਰਟੀ ਵੀਅਰ ਹੈ, ਤੁਸੀਂ ਪਾਰਟੀ ਦੇ ਵਿੱਚ ਕਿਸੇ ਨੂੰ ਰਿਸ਼ਤੇਦਾਰ ਨੂੰ ਦੇਣਾ, ਸੂਟ ਬਹੁਤ ਹੀ ਸੋਹਣਾ ਹੈ ਤੇ ਤੁਸੀਂ ਆਪਦੇ ਘਰੇ ਸਟਿਚ ਕਰਕੇ ਪਾਓਗੇ ਤਾਂ ਹੀ ਸੂਟ ਬਹੁਤ ਸੋਹਣਾ, ਕਿਉਂਕਿ ਕੱਪੜਾ ਬਹੁਤ ਹੀ ਸੌਫਟ ਵਾਲਾ। ਆਹ ਲਓ ਜੀ, ਤੀਸਰਾ ਕਲਰ ਆਪਣਾ ਹੈਗਾ ਜਾਮਨੀ ਕਲਰ ਦੇ ਵਿੱਚ ਤੇ ਨਾਲ ਦੀ ਨਾਲ ਆਪਾਂ ਇਹਦਾ ਦੁਪੱਟਾ ਖੋਲ ਕੇ ਦਿਖਾਵਾਂਗੇ। ਆਹ ਲਓ ਜੀ ਦੁਪੱਟਾ, ਸਾਢੇ ਅੱਠ ਸੌ ਦੇ ਵਿੱਚ ਆਪਾਂ ਤੁਹਾਨੂੰ ਸੂਟ ਦਿਆਂਗੇ। ਲਾਸਟ ਵਾਲਾ ਕਲਰ ਆਪਣਾ ਆ ਗਿਆ, ਫਿੱਕਾ ਜਿਹਾ ਆ ਗਿਆ ਮੰਮੀਆਂ ਵਾਲਾ ਕਲਰ। ਆ ਲਓ ਜੀ, ਸਕਿਨ ਆ ਗਿਆ, ਮਾਊਸ ਤੇ ਸਕਿਨ ਦਾ ਕੰਟਰਾਸਟ ਕੰਬੋ ਹੈ, ਸੋਹਣਾ ਸੂਟ ਹੈ ਇਹ। ਆ ਲਓ ਜੀ, ਖੁੱਲਾ ਸਾਈਜ਼, ਪੰਜ ਮੀਟਰ ਕੱਪੜਾ ਤੇ ਨਾਲ ਢਾਈ ਮੀਟਰ ਦਾ ਮਸਲੀਨ ਦਾ ਦੁਪੱਟਾ ਤੇ ਰੇਂਜ ਸਿਰਫ ਰਹਿਣੀ ਅੱਜ ਦੀ ਸਾਢੇ ਅੱਠ ਸੌ ਰੁਪਿਆ। ਸਾਢੇ ਅੱਠ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਸੋਹਣੇ ਸੂਟ ਦੇਣ ਜਾ ਰਹੇ ਹਾਂ। ਤੁਸੀਂ ਫਟਾਫਟ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਸੂਟ ਬੁੱਕ ਕਰ ਸਕਦੇ ਹੋ। ਆਹ ਲਓ ਜੀ, ਖੁੱਲੇ ਖੁੱਲੇ ਸਾਈਜ਼ ਦੇ ਦੁਪੱਟੇ ਨੇ, ਫਟਾਫਟ ਤੁਸੀਂ ਸਕਰੀਨਸ਼ਾਟ ਭੇਜਣਾ ਸਾਨੂੰ। ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਗ੍ਰੇ, ਡਾਰਕ ਗ੍ਰੇ। ਆਹ ਲਓ ਜੀ, ਇਹ ਵਾਲਾ ਕਲਰ ਹੈਗਾ ਡਾਰਕ ਗ੍ਰੇ ਦੇ ਵਿੱਚ। ਆਹ ਲਓ ਜੀ, ਇਹ ਗ੍ਰੇ ਕਲਰ ਦਾ ਆ ਗਿਆ ਦੁਪੱਟਾ। ਆਹ ਲਓ ਜੀ, ਮੈਂ ਦੁਪੱਟਾ ਖੋਲ ਦਿੰਨੀ ਹਾਂ ਨਾਲ ਤੇ ਦੁਪੱਟੇ ਦਾ ਸਾਈਜ਼ ਤੁਹਾਨੂੰ ਪਤਾ ਹੀ ਹੈ ਵੀ ਅੱਜ ਆਪਣੇ ਕੋਲੇ ਖੁੱਲੇ ਖੁੱਲੇ ਦੁਪੱਟਿਆਂ ਦੇ, ਢਾਈ ਮੀਟਰ ਦੇ ਦੁਪੱਟਿਆਂ ਦੇ ਸਾਈਜ਼ ਨਾਲ ਸਿਰਫ ਰੇਂਜ ਆਪਾਂ ਸਾਢੇ ਅੱਠ ਸੌ ਦੇ ਦੇਣ ਵਾਲੇ ਸੂਟ ਡਾਰਕ ਗ੍ਰੇ ਦੇ ਵਿੱਚ। ਇਸ ਤੋਂ ਬਾਅਦ ਆਪਣਾ ਕੰਬੋ ਆ ਗਿਆ, ਇਹ ਕਲਰਾਂ ਦਾ ਬਲੈਕ ਨਾਲ ਹੈ। ਆਹ ਲਓ ਜੀ, ਤੁਸੀਂ ਇਹਨੂੰ ਮੈਂ ਖੋਲ ਕੇ ਦਿਖਾ ਦਿੰਨੀ ਆ। ਇਹਦਾ ਡਿਜ਼ਾਈਨ ਵੀ ਸੋਹਣਾ ਹੈ। ਆਹ ਲਓ ਜੀ, ਇਹ ਵੀ ਡਿਜ਼ਾਈਨ ਸੋਹਣਾ ਹੈ, ਬਹੁਤ ਹੀ ਸੋਹਣਾ ਤੇ ਦੁਪੱਟਾ ਵੀ ਤੁਸੀਂ ਬਹੁਤ ਸੌਫਟ ਵਾਲਾ ਦੁਪੱਟਾ ਹੈ। ਸਾਰਿਆਂ ਦੇ ਸਾਈਜ਼ ਖੁੱਲੇ ਤੇ ਇਹ ਜਿਹੜੇ ਸਾਰੇ ਸੂਟ ਨੇ ਇਹ ਬਲੈਕ ਦੁਪੱਟੇ ਦੇ ਨਾਲ ਹੈ। ਇਹਦੇ ਵਿੱਚ ਸਾਰਿਆਂ ਦੇ ਵਿੱਚ ਬਲੈਕ ਕੰਬੋ ਹੋਊਗਾ। ਹਾਂ ਲਓ ਜੀ, ਸਾਈਜ਼ ਚੈੱਕ ਕਰੀਏ ਦੁਪੱਟੇ ਦਾ। ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲੇ ਸਾਈਜ਼ ਦਾ ਦੁਪੱਟਾ ਹੈ। ਸਿਰਫ ਰੇਂਜ ਰਹੂਗੀ ਸਾਰਿਆਂ ਦੀ ਸਾਢੇ ਅੱਠ ਸੌ। ਆ ਲਓ ਜੀ, ਇਸ ਤੋਂ ਬਾਅਦ ਆਪਣਾ ਸਕਿਨ ਟੋਨ ਵਾਲਾ ਆ ਗਿਆ। ਸਾਰੇ ਕਲਰ ਅੱਜ ਦੇ ਬਹੁਤ ਸੋਹਣੇ। ਆਪਾਂ ਫਟਾਫਟ ਸੂਟ ਤੁਹਾਨੂੰ ਦਿਖਾਉਣੇ ਆ ਕਿਉਂਕਿ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਾਂ ਵੀਡੀਓ ਜਲਦੀ ਜਲਦੀ ਬਣਾ ਦਈਏ ਤੇ ਥੋੜੇ ਜਿਹੇ ਮਿੰਟਾਂ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਕਾਫੀ ਸਾਰੇ ਸੂਟ ਦਿਖਾ ਦਈਏ। ਲਾਸਟ ਵਾਲਾ ਆਪਣਾ ਸੂਟ ਹੈਗਾ ਅਸਮਾਨੀ ਕਲਰ ਦੇ ਵਿੱਚ ਤੇ ਬਲੈਕ ਦਾ ਕੰਬੋ ਜਿਹੜਾ ਸਾਰਿਆਂ ਨਾਲ ਹੋਊਗਾ। ਆ ਲਓ ਜੀ, ਇਹ ਅਸਮਾਨੀ ਕਲਰ ਆ ਗਿਆ ਆਪਣਾ ਬਹੁਤ ਸੋਹਣਾ ਬਲੈਕ ਨਾਲ ਤੇ ਆਹ ਲਓ ਜੀ ਇਹਦਾ ਦੁਪੱਟਾ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਮੇਰੇ ਕੋਲੇ ਡਿਜ਼ਾਈਨ ਵਾਲੇ ਸੂਟ ਆਏ ਆ, ਤੁਹਾਨੂੰ ਉਹ ਵੀ ਦਿਖਾਉਂਗੀ ਮੈਂ, ਲੈਸ ਵਾਲੇ ਬਹੁਤ ਸੋਹਣੇ। ਇਹਨਾਂ ਦੇ ਸਾਈਜ਼ ਦੁਪੱਟਿਆਂ ਦੇ ਸੀਗੇ ਢਾਈ ਢਾਈ ਮੀਟਰ ਦੇ, ਪੰਜ ਮੀਟਰ ਆਲ ਓਵਰ ਕੱਪੜਾ ਸੀ। ਸਿਰਫ ਰੇਂਜ ਸੀਗੀ ਸਾਢੇ ਅੱਠ ਸੌ ਰੁਪਿਆ ਮਸਲੀਨ ਦੁਪੱਟੇ ਦੇ ਵਿੱਚ। ਇਸ ਤੋਂ ਬਾਅਦ ਮੇਰੇ ਕੋਲੇ ਆ ਗਏ ਨੇਗੇ ਸੂਟ ਲੈਸਾਂ ਵਾਲੇ ਜਿਹੜੇ ਬਹੁਤ ਹੀ ਸੋਹਣੇ ਨੇ ਪੌਂਚੇ ਵਰਕ ਦੇ ਨਾਲ। ਆ ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਸੂਟ ਨੇਗੇ।
ਤੇ ਇਹ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ। ਇਹ ਸਾਰੇ ਪਲੇਨ ਸਲਵਾਰਾਂ ਦੇ ਨਾਲ ਹੈ, ਪੌਂਚੇ ਦੇ ਉੱਤੇ ਆਪਾਂ ਤੁਹਾਨੂੰ ਵਰਕ ਦੇਵਾਂਗੇ। ਇਹ ਵੀ ਦੋ ਹਜ਼ਾਰ ਵਾਲੇ, ਬਾਈ ਸੌ ਵਾਲੇ ਸੂਟ ਨੇ, ਇਹ ਵੀ ਮੈਂ ਆਫਰ ਪ੍ਰਾਈਸ ਦੇ ਵਿੱਚ ਲਏ ਹੋਏ ਨੇ, ਇਹ ਵੀ ਤੁਹਾਨੂੰ ਆਫਰ ਪ੍ਰਾਈਸ ਦੇ ਵਿੱਚ ਸੂਟ ਦੇਵਾਂਗੀ। ਆਹ ਲਓ ਜੀ, ਇਹਦੇ ਕਲਰ ਜਿਹੜੇ ਹੈਗੇ ਨੇ ਬਹੁਤ ਸੋਹਣੇ ਨੇਗੇ, ਲਾਈਟ ਲਾਈਟ ਕਲਰ ਨੇ। ਤੇ ਢਾਈ ਮੀਟਰ ਸ਼ਰਟ ਦੇਵਾਂਗੇ, ਲੈਸ ਵਗੈਰਾ ਲੱਗੀ ਹੋਈ ਹੈ, ਬਹੁਤ ਸੋਹਣੀ ਸਾਰਾ ਸੂਟ ਤਿਆਰ ਕੀਤਾ ਹੋਇਆ। ਤੇ ਆਹ ਲਓ ਜੀ, ਆਹ ਇਹਦੇ ਨਾਲ ਬਾਟਮ ਹੈ, ਤੁਸੀਂ ਸਲਵਾਰ ਦੇ ਉੱਤੇ ਵਰਕ ਲੈ ਸਕਦੇ ਹੋ, ਬਹੁਤ ਸੋਹਣਾ ਸਾਰਾ ਕੱਪੜਾ ਸੌਫਟ ਵਾਲਾ ਹੋਊਗਾ। ਆ ਲਓ ਜੀ, ਇਹਨਾਂ ਦਾ ਰੇਂਜ ਸਾਰਿਆਂ ਦਾ ਐਕਸਟਰਾ ਤੋਂ ਤੁਹਾਨੂੰ ਇੱਕ ਸੂਟ ਦਾ ਪੰਜਾਹ ਰੁਪਏ ਕੋਰੀਅਰ ਚਾਰਜ ਲੱਗੂਗਾ, ਜਿਹੜਾ ਇਹਨਾਂ ਦਾ ਵਰਕ ਵਾਲਿਆਂ ਦਾ ਰੇਟ ਰਹੂਗਾ ਸਾਢੇ ਪੰਦਰਾਂ ਸੌ ਰੁਪਿਆ। ਐਕਸਟਰਾ ਤੋਂ ਤੁਹਾਨੂੰ ਪੰਜਾਹ ਰੁਪਏ ਕੋਰੀਅਰ ਚਾਰਜ ਦੇ ਦੇਣੇ ਪੈਣਗੇ ਨਾਲ। ਤੇ ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹਨਾਂ ਦਾ ਦੁਪੱਟਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਖੁੱਲੇ ਸਾਈਜ਼ ਦਾ, ਤੇ ਕਲਰ ਵੀ ਜਿਹੜੇ ਲਾਈਟ ਲਾਈਟ ਨੇ ਬਹੁਤ ਸੋਹਣੇ। ਆਹ ਲਓ ਜੀ, ਸਾਢੇ ਪੰਦਰਾਂ ਸੌ ਰੁਪਏ ਦਾ ਸੂਟ ਆਪਾਂ ਤੁਹਾਨੂੰ ਦੇਵਾਂਗੇ ਇਹ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਬਣ ਕੇ ਆਏ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਪਹਿਲਾ ਕਲਰ ਸੀਗਾ ਆਪਣਾ ਫਰੋਜੀ, ਲਾਈਟ ਲਾਈਟ ਫਰੋਜੀ। ਇਸ ਤੋਂ ਬਾਅਦ ਆਪਣਾ ਲਾਈਟ ਪਰਪਲ ਸ਼ੇਡ ਦੇ ਵਿੱਚ ਆ ਗਿਆ। ਢਾਈ ਮੀਟਰ ਦੀ ਸ਼ਰਟ ਦੇਵਾਂਗੇ ਖੁੱਲੇ ਸਾਈਜ਼ ਦੀ ਤੁਹਾਨੂੰ, ਤੇ ਖੁੱਲੇ ਸਾਈਜ਼ ਦਾ ਆਪਾਂ ਸਲਵਾਰ ਦਾ ਕੱਪੜਾ ਜਿਹੜਾ ਆਪਾਂ ਵਰਕ ਕਰਾਇਆ ਫਿਨਿਸ਼ਿੰਗ ਦੇ ਨਾਲ, ਬਹੁਤ ਸੋਹਣਾ ਵਰਕ ਹੈ, ਤੁਹਾਨੂੰ ਮੈਂ ਖੋਲ ਕੇ ਦਿਖਾਉਣੀ ਆ। ਆਹ ਲਓ ਜੀ, ਤੁਸੀਂ ਇਹਨੂੰ ਨਾ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਜਿਹੜਾ ਆਪਾਂ ਕੀਤਾ ਹੋਇਆ ਪੌਂਚਿਆਂ ਦੇ ਉੱਤੇ। ਤੇ ਦੁਪੱਟਾ ਵੀ ਆਪਣਾ ਵਧੀਆ, ਬਹੁਤ ਹੀ ਵਧੀਆ ਕੁਆਲਿਟੀ ਦਾ। ਹੁਣ ਵਿਆਹ ਪਾਰਟੀ ਦੇ ਸੀਜ਼ਨ ਹੈ, ਕਿਉਂਕਿ ਆਪਾਂ ਰਿਸ਼ਤੇਦਾਰਾਂ ਨੂੰ ਆਪਾਂ ਸੂਟ ਬਹੁਤ ਸੋਹਣੇ ਸੋਹਣੇ ਆਪਾਂ ਦੇ ਸਕਦੇ ਹਾਂ, ਇਹ ਵੀ ਵਾਜਬ ਰੇਟਾਂ ਦੇ ਵਿੱਚ। ਆ ਲਓ ਜੀ, ਅਗਲਾ ਆਪਣੇ ਕੋਲੇ ਆ ਗਿਆ ਪੀਚ ਕਲਰ, ਗਾਜਰੀ ਪੀਚ ਕਲਰ ਦੇ ਵਿੱਚ ਆਇਆ। ਇਹ ਵਾਲਾ ਗਾਜਰੀ ਪੀਚ ਕਲਰ ਦੇ ਵਿੱਚ ਆ ਗਿਆ। ਤੇ ਆਹ ਲਓ ਜੀ ਸਲਵਾਰ ਨਾਲ, ਤੇ ਸਾਢੇ ਪੰਦਰਾਂ ਸੌ ਰੁਪਏ ਰੇਂਜ ਰਹੂਗੀ ਇਹਨਾਂ ਦੀ। ਆਹ ਦੁਪੱਟਾ ਚੈੱਕ ਕਰ ਸਕਦੇ ਹੋ। ਤੇ ਆਪਣਾ ਲਾਸਟ ਵਾਲਾ ਇੱਕ ਕਲਰ ਰਹਿ ਗਿਆ, ਗੋਲਡ ਕਲਰ, ਬਹੁਤ ਹੀ ਜਿਹੜਾ ਪਿਆਰਾ ਕਲਰ ਹੈ ਗੋਲਡ ਕਲਰ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਹੈ, ਮੇਰੇ ਮਨਪਸੰਦ ਦਾ ਰੰਗ ਹੈ, ਬਹੁਤ ਸੋਹਣਾ।
ਆਹ ਲਓ ਜੀ, ਇਹ ਆਪਣਾ ਲਾਸਟ ਵਾਲਾ ਸੂਟ ਹੈ। ਇੰਨਾ ਪਿਆਰਾ ਰੰਗ ਹੈ ਇਹਦਾ। ਤੇ ਆਹ ਆਪਾਂ ਇਹਦੀ ਸਲਵਾਰ ਦਿਆਂਗੇ ਤੁਹਾਨੂੰ ਨਾਲ। ਢਾਈ ਢਾਈ ਮੀਟਰ ਦੀ ਕੱਟ ਹੋਊਗੀ, ਢਾਈ ਮੀਟਰ ਸ਼ਰਟ, ਢਾਈ ਮੀਟਰ ਦੁਪੱਟਾ ਤੇ ਢਾਈ ਮੀਟਰ ਸਲਵਾਰ ਦਾ ਕੱਪੜਾ ਹੋਊਗਾ ਤੇ ਖੁੱਲੇ ਸਾਈਜ਼ ਦਾ ਤੁਹਾਡਾ ਸੂਟ ਬਣੂਗਾ। ਕਲਰ ਇਹਦੇ ਬਹੁਤ ਸੋਹਣੇ ਨੇ, ਰੇਂਜ ਹੈਗੀ ਹੈ ਸਿਰਫ ਸਾਢੇ ਪੰਦਰਾਂ ਸੌ ਰੁਪਈਆ। ਆਹ ਲਓ ਜੀ, ਇਹ ਸੀਗੀ ਆਪਣੀ ਅੱਜ ਦੇ ਸੂਟਾਂ ਦੀ ਵੀਡੀਓ, ਕਿਉਂਕਿ ਤੁਹਾਨੂੰ ਮੈਂ ਨਾਲ ਦੀ ਨਾਲ ਜਾਣਕਾਰੀ ਦੇ ਦਿਆਂ ਵੀ ਅਸੀਂ ਸਾਡੇ ਘਰੇ ਮਿਸਤਰੀ ਲੱਗਿਆ ਹੋਇਆ ਤੇ ਸਾਡੇ ਕੰਮ ਚੱਲੀ ਜਾਂਦਾ। ਕਈ ਵਾਰੀ ਅਸੀਂ ਵੀਡੀਓ ਤੋਂ ਲੇਟ ਹੋ ਜਾਂਦੇ ਹਾਂ। ਸਾਡੇ ਗੁਰੂ ਨਾਨਕ ਸਟੋਰ ਦੇ ਉੱਤੇ ਬਹੁਤ ਸਾਰੀ ਵੈਰਾਈਟੀ ਆਉਂਦੀ ਜਾਂਦੀ ਰਹਿੰਦੀ ਹੈ, ਕਿਉਂਕਿ ਕਸਟਮਰ ਆਪਣੇ ਕੋਲੇ ਹੁੰਦਾ ਹੈ। ਦਿਨੇ ਆਪਣੇ ਕੋਲੇ ਬਹੁਤ ਸਾਰੀ ਵੈਰਾਈਟੀ ਹੁੰਦੀ ਹੈ। ਜਦੋਂ ਸਾਡੇ ਸਟੋਰ ਦੇ ਉੱਤੇ ਵਿਜ਼ਿਟ ਕਰੋਗੇ, ਤੁਹਾਨੂੰ ਬਹੁਤ ਸਾਰੇ ਡਿਜ਼ਾਈਨ, ਨਵੀਆਂ ਕਲੈਕਸ਼ਨਾਂ, ਨਵੀਂ ਨਵੀਂ ਵੈਰਾਈਟੀ ਦੇਖਣ ਨੂੰ ਮਿਲੂਗੀ। ਤੇ ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਇਸ ਤੋਂ ਬਾਅਦ ਅਗਲੀਆਂ, ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਅਗਲੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।